ਸ਼੍ਰੋਮਣੀ ਅਕਾਲੀ ਦਲ ਵੱਲੋਂ ਪਟਿਆਲਾ 'ਚ ਦਿੱਤੇ ਜਾ ਰਹੇ ਧਰਨੇ ਨੂੰ ਲੈ ਕੇ ਅੱਜ ਪੁਲਿਸ ਨੇ ਅਕਾਲੀਆਂ ਨੂੰ ਗੁਰਦੁਆਰਾ ਸ਼੍ਰੀ ਸਿੰਘ ਸਭਾ ਵਿੱਚ ਨਜ਼ਰਬੰਦ ਕਰ ਦਿੱਤਾ। ਅਕਾਲੀ ਦਲ ਵੱਲੋਂ ਕਾਂਗਰਸੀ ਆਗੂ ਹੈਰੀ ਮਾਨ ਵੱਲੋਂ ਦਿੱਤੇ ਗਏ ਵਿਵਾਦਤ ਬਿਆਨ ਦੇ ਚੱਲਦੇ ਅੱਜ ਧਰਨਾ ਦਿੱਤਾ ਜਾਣਾ ਸੀ, ਜਿਸ ਕਾਰਨ ਅਕਾਲੀ ਵਰਕਰ ਗੁਰਦੁਆਰਾ ਸ਼੍ਰੀ ਸਿੰਘ ਸਭਾ ਵਿਖੇ ਇਕੱਤਰ ਹੋਏ ਸਨ। ਇਸ ਦੌਰਾਨ ਪੁਲਿਸ ਨੇ ਗੁਰਦੁਆਰਾ ਸਾਹਿਬ ਨੂੰ ਬਾਹਰੋਂ ਤਾਲਾ ਲਗਾ ਦਿੱਤਾ। ਅਕਾਲੀ ਆਗੂਆਂ ਦਾ ਕਹਿਣਾ ਹੈ ਕਿ ਕਾਂਗਰਸ ਪੁਲਿਸ ਦੀ ਮਦਦ ਨਾਲ ਇੱਕ ਵਾਰ ਫਿਰ ਤੋਂ ਗੁਰਦੁਆਰਾ ਸਾਹਿਬ ਨੂੰ ਤਾਲੇ ਲਗਵਾ ਰਹੀ ਹੈ, ਜੋ ਕਿ ਨਿੰਦਣਯੋਗ ਕਾਰਵਾਈ ਹੈ।
ਤੁਸੀਂ ਜਨ ਸੈਲਾਬ ਦੇਖਿਆ ਜਿਹੜਾ ਇੱਥੇ ਉਮੜਿਆ ਅੱਜ? ਤੁਸੀਂ ਦੇਖਿਆ ਕਿਸ ਤਰ੍ਹਾਂ ਸਾਰੇ ਲੋਕ ਪੂਰੇ ਜ਼ਿਲ੍ਹੇ ਤੋਂ ਅਕਾਲੀ ਦਲ ਦੀ ਜਥੇਬੰਦੀ ਕਿਸ ਤਰ੍ਹਾਂ ਇਕੱਤਰ ਹੋਈ ਹੈ ਇੱਥੇ। ਅੱਜ ਇਹ ਦੇਖ ਕੇ, ਐਡਾ ਵੱਡਾ ਜਨ ਸੈਲਾਬ ਦੇਖ ਕੇ ਅੱਜ ਕਾਂਗਰਸੀ ਬੁਖਲਾ ਗਏ। ਇਹਨਾਂ ਨੇ ਅਕਾਲੀ ਦਲ ਦੇ ਖਿਲਾਫ ਇਲੈਕਸ਼ਨ ਆਪ ਨਹੀਂ ਜਿੱਤੇ, ਇਹਨਾਂ ਨੇ ਪੁਲਿਸ ਨੂੰ ਲੜਾਇਆ, ਪੁਲਿਸ ਤੋਂ ਡਰਾਇਆ, ਧਮਕਾਇਆ, ਤੇ ਅੱਜ ਵੀ ਜਿਹੜਾ ਕੰਮ ਹੈ ਪੁਲਿਸ ਹੀ ਕਰ ਰਹੀ ਹੈ। ਮੈਂ ਤਾਂ ਸਲਾਹ ਦਿਆਂਗਾ ਕੈਪਟਨ ਸਾਹਿਬ, ਤੁਸੀਂ ਅਗਲੀਆਂ ਇਲੈਕਸ਼ਨਾਂ ਵੀ ਜਿਹੜੀਆਂ ਨੇ ਉਹ ਵੀ ਪੁਲਿਸ ਹੀ ਇੱਥੋਂ ਇਲੈਕਸ਼ਨ ਲੜੇ। ਤੁਹਾਡੇ ਬੰਦਿਆਂ ਦੇ ਵਿੱਚ ਕੋਈ ਗਰਜ ਹੈ ਹੀ ਨਹੀਂ ਕਿਸੇ ਤਰ੍ਹਾਂ ਦੀ, ਕੋਈ ਕੋਈ ਸ਼ਰਮ ਲਿਹਾਜ਼ ਜਿਹੜਾ ਹੁੰਦਾ ਹੈ ਸ਼ਹਿਰ ਵਾਸੀ ਹੋਣ ਦੇ ਨਾਤੇ, ਉਹ ਖਤਮ ਹੋ ਚੁੱਕਿਆ ਤੁਹਾਡਾ। ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੇ ਤੁਸੀਂ ਇੱਥੋਂ ਦੇ ਐਮਐਲਏ ਹੋ ਤੇ ਸੀਐਮ।
ਪਾਰਟੀ ਵੱਲੋਂ ਅੱਜ ਲੋਕਤੰਤਰ ਦਾ ਘਾਣ ਕੀਤਾ ਗਿਆ, ਗੁਰੂ ਘਰਾਂ ਨੂੰ ਦੁਬਾਰਾ ਤਾਲੇ ਲਾਏ ਗਏ ਹੈ। ਇਹਨਾਂ ਦੀ ਜਿੰਨੇ ਸਖਤ ਸ਼ਬਦਾਂ ਨਿਖੇਧੀ ਕੀਤੀ ਜਾ ਸਕੇ ਉਹ ਘੱਟ ਹੈ। ਕਾਂਗਰਸ ਨੂੰ ਆਪਣੇ ਵੇਜ਼ ਬੈਂਡ ਕਰਨੇ ਪੈਣਗੇ, ਆਪਸੀ ਭਾਈਚਾਰਕ ਸਾਂਝ ਨੂੰ ਜਿੰਦਾ ਰੱਖਣਾ ਪਏਗਾ। ਉਹ ਕਿਸੇ ਤਰੀਕੇ ਦੇ ਨਾਲ ਪੁਲਿਸ ਦਾ ਰਾਜ ਵੀ ਸਾਡੇ ਲੋਕਾਂ ਦੇ ਉੱਪਰ ਨਹੀਂ ਥੋਪ ਸਕਦੇ। ਪਿਛਲੀਆਂ ਚੋਣਾਂ ਦੇ ਵਿੱਚ ਵੀ ਤੇ ਜੋ ਹੈਰੀ ਮਾਨ ਨੇ ਪਿਛਲੇ ਚਾਰ ਪੰਜ ਦਿਨ ਪਹਿਲਾਂ ਜੋ ਬਿਆਨਬਾਜ਼ੀ ਕੀਤੀ ਹੈ, ਇਸ ਦੇ ਨਾਲ ਪੰਜਾਬ ਦੇ ਆਪਸੀ ਭਾਈਚਾਰਕ ਸਾਂਝ ਨੂੰ ਬਹੁਤ ਵੱਡਾ ਧੱਕਾ ਲੱਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬਹੁਤ ਵੱਡੇ ਇੱਕ ਲੋਕ ਜਿਹੜਾ ਸੈਲਾਬ ਹੈ ਉੱਠਣ ਵਾਲਾ ਹੈ ਇਹਨਾਂ ਦੇ ਖਿਲਾਫ। ਜੋ ਇਹਨਾਂ ਨੇ ਕਿਸਾਨਾਂ ਦੇ ਨਾਲ ਵਾਅਦੇ ਕੀਤੇ, ਜੋ ਵਪਾਰੀਆਂ ਨਾਲ ਵਾਅਦੇ ਕੀਤੇ, ਸਾਰੇ ਇਹਨਾਂ ਦੇ ਮੁਨਕਰ ਹੋ ਗਏ। ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ, ਨਾ ਹੀ ਕਰ ਸਕਦੇ ਹੈ। ਇਸੇ ਕਰਕੇ ਪੁਲਿਸ ਦੇ ਰਾਜ ਦੇ ਨਾਲ, ਪੁਲਿਸ ਦੇ ਡੰਡੇ ਦੇ ਨਾਲ ਲੋਕਤੰਤਰ ਨੂੰ ਦਬਾਉਣ ਦੀ ਕੋਸ਼ਿਸ਼।
Bureau report, Punjab today.